ਰੱਖਣੇ ਆਪਾਂ ਰੇਲਾਂ ਘੇਰਨੀਆਂ ਨੇ ਧੂਰੀ।
ਠੀਕ ਹੈ, ਧੂਰੀ।
ਗੱਲ ਸਮਝ ਲਓ, ਮਾਨ ਸਾਹਿਬ ਦਾ ਆਪਣੇ ਪ੍ਰੋਗਰਾਮ ਰੱਖਿਆ, ਉੱਥੇ ਜਾਣਾ ਹੈ।
ਠੀਕ ਹੈ।
3 ਤਰੀਕ ਦਾ ਆਪਣਾ ਸੰਗਰੂਰ ਰੱਖਿਆ।
ਸੰਗਰੂਰ ਰੱਖਿਆ
ਹਾਂ, ਕੱਲ੍ਹ ਨੂੰ 11 ਵਜੇ ਤੋਂ ਬਾਅਦ ਅਪਡੇਟ ਸਾਰੇ ਲੋਕਾਂ ਨੂੰ ਆਪਾਂ। ਸਾਡਾ ਮਾਣ ਕਰਿਆ, ਅਸੀਂ ਉਹਨਾਂ ਦੇ ਕੱਲੇ ਕੱਲੇ ਕਦਮ ਦੀ ਬਈ ਕਦਰ ਕਰਦੇ ਹਾਂ, ਜਿਨ੍ਹੇ ਇੰਨੀ ਠੰਡ ਦੇ ਵਿੱਚ, ਇੰਨਾ ਸਫ਼ਰ ਦੇ ਵਿੱਚ ਐਡੇ ਜਾਮ ਲੱਗ ਗਏ। ਪਹਿਲੀ ਗੱਲ ਤਾਂ ਅਸੀਂ ਉਹ ਬੰਦਿਆਂ ਤੋਂ ਮਾਫੀ ਮੰਗਦੇ ਹਾਂ ਜਿਹੜੇ ਆਪਣੇ ਉਹਦੇ 'ਚ ਰਹਿ ਗਏ, ਉਹ ਪਹੁੰਚ ਨਾ ਸਕੇ।
ਜਾਮ 'ਚ ਵੀ ਰਹਿ ਗਏ, ਬਹੁਤ ਰਹਿ ਗਏ ਜਾਮ।
ਹਾਂ, ਜਾਮ 'ਚ ਰਹਿ ਗਏ। ਪਹਿਲਾਂ ਤਾਂ ਅਸੀਂ ਉਹਨਾਂ ਤੋਂ ਮਾਫੀ ਮੰਗਦੇ ਹਾਂ ਬਾਈ, ਸਾਥੋਂ ਐਡਾ ਪ੍ਰਬੰਧ ਹੋਇਆ ਨਹੀਂ ਪ੍ਰਬੰਧ।
ਨਹੀਂ ਹੋਇਆ।
ਅਸੀਂ ਇਹ ਬਹੁਤ ਥੋੜ੍ਹਾ ਜਿਹਾ, ਚਲੋ ਹੌਲੀ ਹੌਲੀ ਸਿੱਖਣ ਨੂੰ ਮਿਲ ਜਾਂਦਾ ਹੈ ਨਾ ਕੁਛ। ਤੇ ਹੁਣ ਬਾਈ ਇੱਕ ਬੇਨਤੀ ਆ ਬਸ, ਰੈਸਟ ਹਾਊਸ ਬਰਨਾਲੇ ਸਾਨੂੰ ਬੁਲਾ ਲਿਆ ਸੀਗਾ ਬਾਈ ਲੱਖੀ ਹੋਰੀਂ, ਸਾਰੀਆਂ ਜਥੇਬੰਦੀਆਂ ਸੀਗੀਆਂ। ਅਸੀਂ ਉੱਥੇ ਪਹੁੰਚੇ, ਪਹੁੰਚ ਕੇ ਅਸੀਂ ਗੱਲਬਾਤ ਕੀਤੀ, 2 ਘੰਟੇ ਡਿਸਕਸ ਚੱਲੀ ਸਾਰੇ ਮੁੱਦਿਆਂ ਤੇ। ਤੇ ਐਂਡ ਤੇ ਬਾਈ ਸਾਡੀ ਅਸੀਂ ਇੱਕੋ ਹੀ ਗੱਲ ਰੱਖੀ ਹੈ, ਬਾਈ ਬਾਹਰ, ਪਰਚੇ ਰੱਦ।
ਠੀਕ ਹੈ।
ਬਾਈ ਬਾਹਰ, ਪਰਚੇ
ਇਹ ਜਿਹੜੀ ਉੱਥੇ ਮੀਟਿੰਗ ਹੋਈ, ਇਹਦੇ ਵਿੱਚ ਵੱਡੇ ਮੰਨ ਕੇ ਚੱਲੋ ਕੋਈ ਪੁਲਿਸ ਅਫਸਰ ਵੀ ਸ਼ਾਮਲ ਸੀ?
ਹਾਂ, ਬਠਿੰਡੇ ਤੋਂ ਐਸਐਸਪੀ ਸਾਹਿਬ ਸੀਗੇ।
ਠੀਕ ਹੈ।
ਤੇ ਆਪਣੇ ਬਰਨਾਲਾ ਦੇ ਐਸਐਸਪੀ ਸਾਹਿਬ ਸੀਗੇ, ਬਲਜੀਤ ਸਰ ਸੀਗੇ ਉੱਥੇ।
ਠੀਕ ਹੈ।
ਤੇ ਵਧੀਆ ਮੁਲਾਜ਼ਮਾਂ ਨੇ ਸਾਡੀ ਗੱਲਬਾਤ ਸੁਣੀ ਹੈ।
ਠੀਕ ਹੈ।
ਅਸੀਂ ਉਹਨਾਂ ਨੂੰ ਦੱਸਿਆ ਵੀ ਸਾਡੇ ਨਾਲ ਸਰੇਆਮ ਧੱਕਾ ਹੋ ਰਿਹਾ ਜੀ, ਹੈ ਨਾ। ਤੇ ਉਹਨਾਂ ਨੇ ਉੱਪਰ ਗੱਲਬਾਤ ਕਰਕੇ ਕੱਲ੍ਹ ਨੂੰ ਸਹੀ 11 ਵਜੇ ਰੈਸਟ ਹਾਊਸ 'ਚ ਬਰਨਾਲੇ ਕੱਲ੍ਹ ਨੂੰ ਮੀਟਿੰਗ ਹੋ ਜਾਣੀ ਆ। ਮੀਟਿੰਗ ਦਾ ਜਿਵੇਂ ਕੋਈ ਗੱਲਬਾਤ ਹੋਊਗੀ, ਅਪਡੇਟ ਹੋਊਗੀ, ਉਹਦੇ ਹਿਸਾਬ ਨਾਲ ਹੀ ਆਪਾਂ ਲੋਕਾਂ ਨੂੰ ਦੱਸਣਾ ਹੈ।
ਠੀਕ ਹੈ। ਹਲੇ ਇੱਕ ਗੱਲ ਇਹ ਦੱਸ ਦਿਓ ਹੁਣ ਸਰਪੰਚ ਸਾਹਿਬ ਵੀ ਜਿਹੜਾ ਇੱਕ ਆਪਾਂ ਨੇ 3 ਫਰਵਰੀ ਦਾ ਰੱਖਿਆ ਹੋਇਆ ਹੈ ਸੰਗਰੂਰ, ਉਹ ਹੁਣ ਫਾਈਨਲ ਹੈ ਨਹੀਂ, ਮੰਨ ਕੇ ਚੱਲੋ ਵੀ ਹਲੇ ਆਪਾਂ ਮੀਟਿੰਗ ਕਰਨੀ ਹੈ, ਉਹ ਫਾਈਨਲ ਹੈ 3 ਫਰਵਰੀ।
ਹਾਂ।
ਠੀਕ ਹੈ।
ਕੱਲ੍ਹ ਨੂੰ ਆਪਾਂ ਨੂੰ, ਕੱਲ੍ਹ ਨੂੰ ਪਹਿਲਾਂ ਮੀਟਿੰਗ ਆ।
ਪਹਿਲਾਂ ਮੀਟਿੰਗ ਕਰਨੀ। ਠੀਕ ਹੈ।
ਸਿੱਟੇ ਆਪਣੇ ਉਵੇਂ ਹੀ ਨੇ।
ਠੀਕ ਹੈ, ਬਿਲਕੁਲ, ਉਹ ਆਪਣਾ ਰੱਖਿਆ ਹੀ ਹੋਇਆ।
ਉਹ ਰੱਖਿਆ। 1 ਤਰੀਕ ਦਾ ਤਾਂ ਰੱਖਣਾ ਆਪਾਂ ਰੇਲਾਂ ਘੇਰਨੀਆਂ ਨੇ ਧੂਰੀ।
ਠੀਕ ਹੈ, ਧੂਰੀ।
ਗੱਲ ਸਮਝ ਲਓ, ਮਾਨ ਸਾਹਿਬ ਦਾ ਆਪਣੇ ਪ੍ਰੋਗਰਾਮ ਰੱਖਿਆ, ਉੱਥੇ ਜਾਣਾ ਹੈ।
ਠੀਕ ਹੈ।
3 ਤਰੀਕ ਦਾ ਆਪਣਾ ਸੰਗਰੂਰ ਰੱਖਿਆ।
ਸੰਗਰੂਰ ਰੱਖਿਆ।
ਹਾਂ, ਕੱਲ੍ਹ ਨੂੰ 11 ਵਜੇ ਤੋਂ ਬਾਅਦ ਅਪਡੇਟ ਸਾਰੇ ਲੋਕਾਂ ਨੂੰ ਆਪਾਂ ਦੇਵਾਂਗੇ।
ਠੀਕ ਹੈ ਜੀ।
ਠੀਕ ਹੈ। ਉਸ ਤੋਂ ਬਾਅਦ ਆਪਾਂ ਸਾਰਾ ਪ੍ਰੋਗਰਾਮ ਜਿਹੜਾ ਹੋਊਗਾ ਉਹ ਆਪਾਂ ਬਾਈ ਲੋਕਾਂ ਨੂੰ ਆਪਾਂ ਦੱਸਣਾ ਹੀ ਦੱਸਣਾ।
ਬਸ ਹੁਣ ਤੁਹਾਨੂੰ ਮੇਨ ਜਿਹੜੀ ਗੱਲ ਹੈ ਉਹ ਅਸੀਂ ਇਹ ਸੁਨੇਹਾ ਲਾਉਣਾ ਹੈ ਵੀ ਗੱਲਬਾਤ ਪੁਲਿਸ ਪ੍ਰਸ਼ਾਸਨ ਨਾਲ ਆਪਣੀਆਂ ਸਾਰੀਆਂ ਜਥੇਬੰਦੀਆਂ ਦੀ ਸਾਰਿਆਂ ਦੀ ਚੱਲ ਰਹੀ ਹੈ। ਜੇ ਤਾਂ ਆਪਣੀ ਗੱਲ ਭਲੀ ਭਾਂਤ ਮੰਨ ਲੈਂਦੇ ਨੇ ਉਹ, ਸਾਰੇ ਪਰਚੇ ਬਾਈ ਤੇ ਰੱਦ ਕਰਕੇ ਬਾਈ ਬਾਹਰ ਆਉਂਦਾ ਹੈ, ਤਾਂ ਸਾਰਾ ਰੌਲਾ ਹੀ ਨਿਬੜਦਾ ਉਹਨਾਂ ਨਾਲ। ਨਹੀਂ, ਆਪਣਾ ਜਿਹੜਾ ਅੰਦੋਲਨ ਹੈ ਉਹ ਆਪਣਾ ਐਵੇਂ ਹੀ ਚੱਲੂਗਾ, ਧੂਰੀ ਵਾਲਾ ਵੀ ਚੱਲੂਗਾ, 3 ਫਰਵਰੀ ਨੂੰ ਜਿਹੜਾ ਆਪਾਂ ਨੇ ਕਰਨਾ ਉਹ ਵੀ ਆਪਾਂ ਨੇ ਕਰਨਾ ਹੈ। ਤੇ ਜੇ ਮੰਨ ਲੈਣਗੇ ਗੱਲ ਤਾਂ ਠੀਕ ਹੈ, ਨਹੀਂ ਫਿਰ ਸੱਚ ਨਾਲ ਤੁਸੀਂ ਸਾਰੇ ਭੈਣ ਭਰਾ ਖੜੇ ਹੋ, ਐਵੇਂ ਹੀ ਤੁਸੀਂ ਸਾਰਿਆਂ ਨੇ ਖੜਨਾ ਹੈ, ਜਿਵੇਂ ਤੁਸੀਂ ਲਗਾਤਾਰ ਸਾਥ ਬਣਾਇਆ ਹੋਇਆ, ਠੀਕ ਹੈ। ਕੱਲੀ